ਜਿਸ ਤਰ੍ਹਾਂ ਹੁਣ ਨਿਰਵਿਘਨ ਸੇਵਾਵਾਂ ਜਿਹੜੀਆਂ ਸਾਡੀ ਜਥੇਬੰਦੀ ਨਿਭਾ ਰਹੀ ਆ, ਪਾਣੀ ਲੱਥਣ ਤੋਂ ਬਾਅਦ ਵੀ ਇਹ ਸੇਵਾਵਾਂ ਜਿਹੜੀਆਂ ਇਹ ਜਾਰੀ ਰਹਿਣਗੀਆਂ। ਕਿਹੜੇ ਪਿੰਡ ਦੇ ਵਿੱਚ ਕਿੰਨੀ ਰਸਦ ਚਾਹੀਦੀ ਆ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਉਸੇ ਤਰੀਕੇ ਨਾਲ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ।
ਮੁੱਖ ਤੌਰ ਤੇ ਆਪਣੇ ਆਪ ਨੂੰ ਕੀ ਦਿੱਕਤ ਮਹਿਸੂਸ ਲੱਗੀ ਹੈ ਜਿਹੜਾ ਪਾਣੀ ਇੱਕੋ ਦਮ ਹੀ ਇੰਨਾ ਆ ਗਿਆ, 25-30 ਦਿਨ ਸਾਰਾ ਪੰਜਾਬ ਜਲ ਥਲ ਹੋ ਗਿਆ?
ਜਿਸ ਦਿਨ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਮੈਂਬਰਸ਼ਿਪ ਖਤਮ ਕੀਤੀ ਗਈ, ਉਸ ਦਿਨ ਤੋਂ ਹੀ ਉਹਨਾਂ ਨੇ ਇਹ ਜਿਹੜਾ ਨਿਸ਼ਾਨਾ ਤੈਅ ਕਰ ਲਿਆ ਸੀ ਕਿ ਇਹ ਪੰਜਾਬ ਦੇ ਲੋਕਾਂ ਨੂੰ ਪਾਣੀ ਦੇ ਨਾਲ ਬਰਬਾਦ ਕੀਤਾ ਜਾਊਗਾ, ਕਿਉਂਕਿ ਜੇ ਇਹ ਪਾਣੀ ਪਾਕਿਸਤਾਨ ਦੇ ਖਿਲਾਫ਼ ਵਰਤ ਸਕਦੇ ਆ ਤੇ ਸਾਡੇ ਖਿਲਾਫ਼ ਕੋਈ ਢਿੱਲ ਕਰਨ ਵਾਲੇ ਨਹੀਂ ਆ।
On Air ਦੇਖਦੇ ਹੋ ਤੁਸੀਂ, ਮੈਂ ਹਾਂ ਦਾਨਿਸ਼ ਗੁਪਤਾ। ਲਗਾਤਾਰ ਜਿਹੜਾ ਪਾਣੀ ਦਾ ਵਾਧਾ ਪੱਧਰ ਕਿਸਾਨਾਂ ਲਈ, ਜਿਹੜੇ ਹੋਰ ਲੋਕ ਨੇ, ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਨੇ, ਉਹਨਾਂ ਲਈ ਚਿੰਤਾ ਦਾ ਸਬਬ ਬਣਿਆ ਹੋਇਆ ਹੈ। ਬੰਨਾਂ ਨੂੰ ਢਾਹ ਲੱਗ ਰਹੀ ਹੈ, ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ ਹੈ। ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਾਣੀ ਵੱਧ ਸਕਦਾ, ਪਾਣੀ ਛੱਡਿਆ ਜਾ ਸਕਦਾ, ਅਨੁਮਾਨ ਲਗਾਏ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਗਈਆਂ ਨੇ। ਦੂਜੇ ਪਾਸੇ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਐਮਪੀ ਚੁਣਿਆ ਗਿਆ ਸੀਗਾ, ਹੁਣ ਉਹਨਾਂ ਦੀ ਜਿਹੜੀ ਜਥੇਬੰਦੀ ਹੈ, ਜਿਹੜੀ ਟੀਮ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਸੋ ਉਹ ਵੀ ਪਹੁੰਚੀ ਹੈ। ਸੋ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਇੰਚਾਰਜ ਨੇ ਹਲਕਾ ਪੱਟੀ ਤੋਂ, ਗੱਲਬਾਤ ਕਰਾਂਗੇ ਉਹਨਾਂ ਨਾਲ। ਭਾਈ ਦਲਜੀਤ ਸਿੰਘ ਜਵੰਦਾ ਹੋਣੀ ਮੌਜੂਦ ਨੇ। ਜਵੰਦਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ on Air.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹਾਲਾਤ ਕਿਤੇ ਨਾ ਕਿਤੇ ਨਾਜ਼ੁਕ ਆ, ਦੇਖ ਰਹੇ ਆ ਜਿਸ ਤਰੀਕੇ ਦੇ ਇੱਥੇ ਹਾਲਾਤ ਬਣਦੇ ਨਜ਼ਰ ਆਏ ਆ, ਲੋਕ ਚਿੰਤਾ ਦੇ ਵਿੱਚ ਨੇ, ਲੋਕ ਘਰ ਛੱਡਣ ਨੂੰ ਮਜਬੂਰ ਹੋਏ ਆ, ਰਸਤਾ ਪਹੁੰਚ ਰਹੇ ਨੇ, ਲਗਾਤਾਰ ਪਾਣੀ ਪਹੁੰਚ ਰਿਹਾ, ਲੇਕਿਨ ਜਦੋਂ ਪਾਣੀ ਲੱਥੇਗਾ ਉਸ ਤੋਂ ਬਾਅਦ ਜ਼ਿਆਦਾ ਚਿੰਤਾ ਵਧੇਗੀ ਜਦੋਂ ਬਿਮਾਰੀਆਂ ਫੈਲਣਗੀਆਂ।
ਬਿਲਕੁਲ ਜੀ, ਸਾਡੀ ਜਥੇਬੰਦੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲ ਰਹੀ ਆ ਕਿ ਜਿਸ ਤਰ੍ਹਾਂ ਹੁਣ ਨਿਰਵਿਘਨ ਸੇਵਾਵਾਂ ਜਿਹੜੀਆਂ ਸਾਡੀ ਜਥੇਬੰਦੀ ਨਿਭਾ ਰਹੀ ਆ, ਤੇ ਪਾਣੀ ਲੱਥਣ ਤੋਂ ਬਾਅਦ ਵੀ ਇਹ ਸੇਵਾਵਾਂ ਜਿਹੜੀਆਂ ਇਹ ਜਾਰੀ ਰਹਿਣਗੀਆਂ, ਕਿਉਂਕਿ ਸਖਤ ਹਦਾਇਤ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹਨਾਂ ਦੀ ਕਿ ਇਹ ਮੇਰੇ ਏਰੀਏ ਦੇ ਲੋਕ, ਮੇਰੇ ਭਰਾ, ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਦਿੱਤਾ ਤੇ ਅੱਜ ਉਹਨਾਂ ਤੇ ਮਾੜੀ ਘੜੀ ਆਈ ਆ, ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ, ਤੇ ਉਹਨਾਂ ਦੇ ਹੁਕਮਾਂ ਤੇ ਹੀ ਅਸੀਂ ਨਿਰਵਿਘਨ ਜਿਹੜੀ ਜਿਸ ਦਿਨ ਤੋਂ ਇੱਥੇ ਹੜ੍ਹਾਂ ਦੀ ਮਾਰ ਪਈ ਆ, ਉਸ ਦਿਨ ਤੋਂ ਹੀ ਕੈਂਪ ਜਿਹੜਾ ਆਪਣਾ ਲੱਗਾ ਆ। ਹਰ ਪਿੰਡ ਦੇ ਵਿੱਚ, ਹਰ ਸਾਡੇ ਬੂਥ ਪੱਧਰ ਦੀ ਕਮੇਟੀਆਂ ਜਿਹੜੀਆਂ ਬਣੀਆਂ ਹੋਈਆਂ, ਉਹਨਾਂ ਤੋਂ ਰਿਪੋਰਟ ਲੈ ਕੇ ਕਿ ਕਿਹੜੇ ਪਿੰਡ ਦੇ ਵਿੱਚ ਕਿੰਨੀ ਰਸਦ ਚਾਹੀਦੀ ਆ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਉਸੇ ਤਰੀਕੇ ਨਾਲ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ।
ਦੂਜੇ ਪਾਸੇ ਜੇਕਰ ਗੱਲ ਕਰੀਏ, ਸਰਕਾਰਾਂ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਨੇ, ਇੱਕ ਸਵਾਲ, ਇੱਕ ਚਰਚਾ ਬੜੀ ਬਣੀ ਹੈ, ਕੋਈ ਕਹਿੰਦਾ ਹੈ ਕਿ ਕੁਦਰਤੀ ਆਫਤ ਹੈ। ਜਦੋਂ ਕਿਸਾਨਾਂ ਨਾਲ ਮਿਲੇ ਹੋ, ਗੱਲਬਾਤ ਕੀਤੀ ਹੈ, ਕਿਸਾਨ ਕੀ ਕਹਿੰਦੇ, ਕੁਦਰਤੀ ਆਫਤ ਹੈ ਜਾਂ ਜਿਹੜੇ ਸਾਡੇ BBMB ਦੇ ਜਿਹੜੇ ਸੌਦੇ ਹੋ ਰਹੇ ਆ ਜਾਂ ਜਿਹੜੀਆਂ ਗੱਲਾਂ ਉੱਥੇ ਹੋ ਰਹੀਆਂ, ਜਿਹੜੀ ਉੱਥੋਂ ਦੀ ਮੈਨੇਜਮੈਂਟ ਹੈ ਉਹਨਾਂ ਦੀ ਢਿੱਲ ਹੈ? ਕਿਉਂਕਿ ਸਭ ਦੇ ਆਪਣੇ ਵਿਚਾਰ ਨੇ, ਤੁਸੀਂ ਲੋਕਾਂ ਨਾਲ ਮਿਲ ਰਹੇ ਹੋ, ਮੁੱਖ ਤੌਰ ਤੇ ਆਪਣੇ ਆਪ ਨੂੰ ਕੀ ਦਿੱਕਤ ਮਹਿਸੂਸ ਲੱਗੀ ਹੈ ਜਿਹੜਾ ਪਾਣੀ ਇੱਕੋ ਦਮ ਹੀ ਇੰਨਾ ਆ ਗਿਆ, 25-30 ਦਿਨ ਸਾਰਾ ਪੰਜਾਬ ਜਲ ਥਲ ਹੋ ਗਿਆ?
ਵੇਖੋ ਜੀ, ਜਿਸ ਦਿਨ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਮੈਂਬਰਸ਼ਿਪ ਖਤਮ ਕੀਤੀ ਗਈ, ਉਸ ਦਿਨ ਤੋਂ ਹੀ ਉਹਨਾਂ ਨੇ ਇਹ ਜਿਹੜਾ ਨਿਸ਼ਾਨਾ ਤੈਅ ਕਰ ਲਿਆ ਸੀ ਕਿ ਇਹ ਪੰਜਾਬ ਦੇ ਲੋਕਾਂ ਨੂੰ ਪਾਣੀ ਦੇ ਨਾਲ ਬਰਬਾਦ ਕੀਤਾ ਜਾਊਗਾ, ਕਿਉਂਕਿ ਜੇ ਇਹ ਪਾਣੀ ਪਾਕਿਸਤਾਨ ਦੇ ਖਿਲਾਫ਼ ਵਰਤ ਸਕਦੇ ਆ ਤੇ ਸਾਡੇ ਖਿਲਾਫ ਕੋਈ ਢਿੱਲ ਕਰਨ ਵਾਲੇ ਨਹੀਂ ਆ। ਸਾਡੇ ਖਿਲਾਫ ਵੀ ਇਹ ਜੇ ਸਮੇਂ ਰਹਿੰਦਿਆਂ ਇਹ ਪਾਣੀ ਨੂੰ ਰਿਲੀਜ਼ ਕਰ ਦਿੰਦੇ ਤੇ ਸ਼ਾਇਦ ਆ ਹਾਲਾਤ ਨਾ ਬਣਦੇ, ਪਰ ਉੱਥੇ ਪਾਣੀ ਜਮ੍ਹਾਂ ਕਰਕੇ ਆਪਣੀ ਮਨਮਰਜ਼ੀ ਦਾ ਫੈਸਲਾ ਜਿਹੜੀਆਂ ਸਰਕਾਰਾਂ ਕਰ ਰਹੀਆਂ ਤਾਂ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਖਤਮ ਕੀਤਾ ਜਾ ਸਕੇ।
ਬਾਈ ਜੀ, ਨਾ ਸਾਰਾ ਸਾਲ ਕਹਿੰਦੇ ਕਿ ਕਿਤੇ ਨਾ ਕਿਤੇ ਦਰਿਆ ਸੁੱਕੇ ਨਜ਼ਰ ਆਏ ਆ, ਨਾ ਤੇ ਉਦੋਂ ਦਰਿਆਵਾਂ ਵਿੱਚ ਪਾਣੀ ਛੱਡਿਆ ਗਿਆ, ਉਸ ਤੋਂ ਬਾਅਦ ਨਾ ਨਹਿਰੀਕਰਨ ਕੀਤਾ ਗਿਆ, ਹੁਣ ਇੱਕੋ ਦਮ ਹੀ ਇੰਨਾ ਪਾਣੀ ਪੰਜਾਬ 'ਚ ਆ ਗਿਆ। ਹੁਣ ਜਿਹੜੇ ਘਰਾਂ ਦੇ ਹਾਲਾਤ ਦੇਖੀਏ, ਇਸ ਤੋਂ ਬਾਅਦ ਪਾਣੀ ਲੱਥੇਗਾ ਤੇ ਬਿਮਾਰੀਆਂ ਫੈਲਣਗੀਆਂ, ਰਸਤਾ ਨਹੀਂ ਮਿਲ ਰਹੀਆਂ, ਜਿਸ ਤਰੀਕੇ ਦੇ ਹਾਲਾਤ ਬਣ ਗਏ ਆ, ਕਿਸਾਨ ਵੀ ਰੋ ਰਹੇ ਆ। ਉਧਰ ਦੇਖਿਆ ਸੀ ਕਿ ਬਾਪੂ ਜੀ ਅਪਾਹਜ ਬੈਠੇ ਆ, ਉਹ ਕਹਿੰਦੇ ਕਰਜ਼ੇ ਸਾਡੇ ਸਿਰ ਇੰਨੇ ਇੰਨੇ ਚੜ੍ਹ ਗਏ ਆ, ਜਿਨ੍ਹਾਂ ਦੇ ਇੰਨੇ ਇੰਨੇ ਕਿੱਲੇ ਸੀਗੇ, ਕਈਆਂ ਨੇ ਠੇਕੇ ਤੇ ਲਿੱਤੀਆਂ ਨੇ, ਬੈਂਕਾਂ ਵਾਲੇ ਦੇ ਫੋਨ ਆਉਣੇ ਸ਼ੁਰੂ ਹੋ ਗਏ, ਆੜ੍ਹਤੀਆਂ ਨੇ ਪੈਸਾ ਨਹੀਂ ਦੇਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਨਹੀਂ ਹਾਲਾਤ ਇਸ ਤਰੀਕੇ ਨਾਲ ਬੱਤਰ ਹੀ ਹੁੰਦੇ ਜਾਣਗੇ? 23 ਵਾਲਾ ਵੀ ਅਜੇ ਕਹਿੰਦੇ ਕੁਝ ਆਇਆ ਨਹੀਂ।
ਬਹੁਤ ਵੱਡਾ ਨੁਕਸਾਨ ਜੀ ਸਾਡੇ ਵੀਰਾਂ, ਕਿਸਾਨ ਵੀਰਾਂ ਦਾ ਹੋ ਗਿਆ ਤੇ ਸਰਕਾਰਾਂ ਦਾ ਬੜਾ ਵੱਡਾ ਫੇਲੀਅਰ ਇਹਦੇ 'ਚ। ਸਰਕਾਰਾਂ ਨੇ ਉਸ ਸਮੇਂ ਤੇ ਬਾਂਹ ਕੀ ਫੜਨੀ ਆ। 2024 ਦੇ ਵਿੱਚ ਜਿਹੜਾ ਇਹ ਫਲੱਡ ਆਏ ਸੀ, ਅਜੇ ਤੱਕ 23 ਚ, ਸੌਰੀ 23 ਚ, ਉਹਦਾ ਅਜੇ ਤੱਕ ਵੀ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ। ਤੇ ਸਾਡੇ ਮੁੱਖ ਮੰਤਰੀ ਸਾਹਿਬ ਸਟੇਟਮੈਂਟਾਂ ਦਿੰਦੇ ਵੀ ਮੈਂ ਕੁਕੜੀ ਮਰੀ ਦਾ ਵੀ ਦੇਊਂਗਾ, ਮੈਂ ਮੁਰਗੀ ਮਰੀ ਦਾ ਵੀ ਦੇਊਂਗਾ, ਮੈਂ ਬੱਕਰੀ ਮਰੀ ਦਾ ਵੀ ਮੁਆਵਜ਼ਾ ਦਊਂਗਾ। ਤੇ ਅੱਜ ਉਹਨਾਂ ਨੂੰ ਫਸਲਾਂ ਦਾ ਮੁਆਵਜ਼ਾ ਦੇ ਦਿਓ, ਕਿਸੇ ਨੂੰ ਕੁਕੜੀ ਬੱਕਰੀ ਦਾ ਮੁਆਵਜ਼ਾ ਨਹੀਂ ਚਾਹੀਦਾ। ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਜਿਹੜੀ ਇਹਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ, ਪਿਛਲਾ ਮੁਆਵਜ਼ਾ ਦਿਓ ਤੇ ਅਗਲਾ ਵੀ ਘੱਟੋ ਘੱਟ 50,000 ਰੁਪਈਆ ਪਰ ਏਕੜ ਦਾ ਜਿਹੜਾ ਕਿਸਾਨ ਨੂੰ ਮਿਲਣਾ ਚਾਹੀਦਾ, ਤਾਂ ਕਿ ਉਹ ਵਿਚਾਰੇ ਆਪਣੀ ਜ਼ਮੀਨਾਂ ਪੱਧਰੀਆਂ ਕਰਕੇ, ਕਿਉਂਕਿ ਕਈ ਥਾਈਂ ਤੇ ਦਰਿਆ ਦੀ ਜਿਹੜੀ ਰੇਤ ਚੜ੍ਹ ਜੂਗੀ, ਬਹੁਤ ਵੱਡੀ ਤਹਿ ਤੇ।
ਨਹੀਂ, ਉਹ ਕਹਿੰਦੇ ਕਿ ਇਸ ਵਾਰ ਸ਼ਾਇਦ ਇਹ ਕਾਨੂੰਨ ਬਣਾ ਦਿੱਤਾ ਜਾਵੇ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹੀ ਇੱਚੋਂ ਰੇਤਾ ਕੱਢ ਲੈਣ, ਜਿਹੜਾ ਉਹਨਾਂ ਦੇ ਨਾਮ ਹੀ ਹੋ ਜੇ, ਤੇ ਕਹਿੰਦੇ ਥੋੜਾ ਬਹੁਤਾ ਹੱਲ ਹੋ ਜਾਏਗਾ ਇਸ ਚੀਜ਼ ਦਾ।
ਤੇ ਪਿਛਲੀ ਵਾਰਾਂ ਕਾਨੂੰਨ ਕਿੱਥੇ ਸੀ? ਪਿਛਲੀ ਵਾਰਾਂ ਕੋਈ ਹੋਰ ਸਰਕਾਰ ਸੀ, ਪਿਛਲੀ ਵਾਰਾਂ ਵੀ ਤੇ ਸਰਕਾਰ ਇਹਨਾਂ ਦੀ ਸੀ। ਉਦੋਂ ਤੇ ਜਿਹੜਾ ਕਿਸਾਨ ਇੱਕ ਰੇਹੜੀ ਵੀ ਮਤਲਬ ਰੇਤ ਦੀ ਲੈ ਜਾਂਦਾ ਤੇ ਉਹਦੇ ਤੇ ਵੀ ਪਰਚਾ ਦਰਜ। ਇਹ ਤੇ ਸਾਰਾ ਕੁਝ ਪਲਾਂਟਡ ਆ।
ਨਹੀਂ, ਕਹਿੰਦੇ ਜ਼ਮੀਨ ਵੀ ਦਵਾਂਗੇ ਐਤਕੀ ਤੇ ਪੰਜ ਪੰਜ ਮਰਲੇ, ਕਹਿੰਦੇ ਸ਼ਾਇਦ ਜ਼ਮੀਨ ਵੀ ਦਵਾਂਗੇ ਜਿਨ੍ਹਾਂ ਦੀ ਵਿੱਚ ਆ ਰਹੀ ਆ, ਘਰ ਜਿੰਨਾ ਡੁੱਬ ਗਏ ਆ।
ਕਿ ਕਿੱਥੋਂ ਕਿੱਥੋਂ ਦੇਣਗੇ ਜ਼ਮੀਨ ਜੀ? ਸਾਡੀ ਜ਼ਮੀਨ ਆ, ਸਾਡੀਆਂ ਪੰਚਾਇਤਾਂ ਦੀ ਜ਼ਮੀਨ ਆ। ਉਹ ਤੇ ਸਰਕਾਰਾਂ ਦੀ ਪਹਿਲਾਂ ਤੋਂ ਹੀ ਪਾਲਿਸੀਆਂ ਚੱਲਦੀਆਂ ਆਉਂਦੀਆਂ ਵੀ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਪੰਚਾਇਤੀ ਜ਼ਮੀਨਾਂ ਚੋਂ ਕੱਟ ਕੇ ਦੇਣੇ ਆ। ਇਹ ਕੋਈ ਨਵਾਂ ਥੋੜੀ ਕਰਨ ਜਾ ਰਿਹਾ, ਇਹ ਕੋਈ ਨਵਾਂ ਥੋੜੀ ਕਰਨ ਜਾ ਰਿਹਾ, ਇਹ ਇੱਕ ਜੁਮਲੇਬਾਜ਼ੀ ਆ।
ਚਲੋ, ਕੀ ਅਪੀਲ ਕਰ ਰਹੇ ਹੋ ਲੋਕਾਂ ਨੂੰ? ਤੁਸੀਂ ਵੀ ਨਿਕਲੇ ਹੋ, ਕੀ ਕੁਝ ਹਦਾਇਤਾਂ ਹੋਈਆਂ ਨੇ? ਸਰਕਾਰ ਨੂੰ ਲੈ ਕੇ ਕੋਈ ਅਪੀਲ ਕਰਨਾ ਚਾਹੁੰਦੇ ਹੋ, ਕੋਈ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਕੁਝ ਇਸ ਤਰੀਕੇ ਦੇ ਇਲਾਕੇ ਹੈਗੇ ਆ ਜਿੱਥੇ ਬੰਨਾਂ ਦੇ ਉੱਪਰ ਲੋਕ ਸੁਰੱਖਿਅਤ ਬੈਠੇ ਆ ਤੇ ਕਹਿੰਦੇ ਉਹ ਵੀ ਰਾਸ਼ਨ ਦੂਜਿਆਂ ਦਾ ਲੈਣਾ ਸ਼ੁਰੂ ਕਰ ਰਹੇ ਆ। ਲੋਕਾਂ ਨੂੰ ਕੀ ਅਪੀਲ ਹੈ, ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਅਪੀਲ ਹੈ? ਕਿਉਂਕਿ ਪੰਜਾਬ ਤੇ ਹਰ ਕਿਤੇ ਪਹੁੰਚ ਜਾਂਦਾ, ਜਿੱਥੇ ਕਿਤੇ ਦਿੱਕਤ ਆਈ ਹੋਵੇ ਪੰਜਾਬੀ ਪਹਿਲਾਂ ਹੀ ਟਰਾਲੇ ਲੋਡ ਕਰਕੇ ਪਹੁੰਚ ਜਾਂਦੇ ਆ। ਅੱਜ ਇਹੋ ਜਿਹੇ ਹਾਲਾਤ ਪੰਜਾਬ 'ਚ ਬਣਿਆ, ਕੋਈ ਬਾਹਰਲਾ ਸੂਬਾ ਇੱਥੇ ਦਿਖਿਆ ਨਹੀਂ ਜਿਹੜਾ ਮਦਦ ਕਰਨ ਆਇਆ ਹੋਵੇ।
ਪਹਿਲੀ ਗੱਲ ਤੇ ਇਹ ਆ ਵੀ ਲੋਕਾਂ ਦਾ ਤੇ ਮੈਨੂੰ ਪਤਾ ਨਹੀਂ, ਪਰ ਸਾਡੇ ਮੰਤਰੀ ਸਾਹਿਬ ਰਾਸ਼ਨ ਜ਼ਰੂਰ ਲੈ ਰਹੇ ਦੂਜਿਆਂ ਦਾ।
ਕਿਉਂਕਿ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਸਾਡੇ ਮੰਤਰੀ ਸਾਹਿਬ ਕਿਸੇ ਦੀ ਟਰਾਲੀ ਦੇ ਅਗਾੜੀ ਖਲੋ ਕੇ ਫੋਟੋ ਲਵਾ ਕੇ ਸਾਬਤ ਕਰਨਾ ਚਾਹੁੰਦੇ ਵੀ ਅਸੀਂ ਲੈ ਕੇ ਆਏ ਆ। ਉੱਥੋਂ ਦੇ ਲੋਕਾਂ ਨੇ ਰੌਲਾ ਪਾਇਆ, ਉੱਥੋਂ ਦੇ ਲੋਕਾਂ ਨੇ ਦੱਸਿਆ ਵੀ ਅਨਾਜ ਤੇ ਅਸੀਂ ਲੈ ਕੇ ਆਏ ਆ, ਤੇ ਤੁਸੀਂ ਮੰਤਰੀ ਸਾਹਿਬ ਕਿਹੜੀ ਫੋਟੋ ਲਵਾ ਰਹੇ ਜੇ? ਤੇ ਬਾਕੀ ਮੈਨੂੰ ਇੱਥੋਂ ਦੀ ਪਬਲਿਕ ਬਾਰੇ ਤੇ ਸਾਡੇ ਧਿਆਨ 'ਚ ਕੋਈ ਇਹੋ ਜਿਹੇ ਨਹੀਂ ਆਇਆ ਵੀ ਕੋਈ ਕਿਸੇ ਦਾ ਹੱਕ ਲੈ ਰਿਹਾ। ਮੈਂ ਸੰਗਤ ਨੂੰ ਅਪੀਲ ਕਰਦਾ, ਪੰਜਾਬ ਦੀ ਸੰਗਤ ਨੂੰ ਵੀ ਅਪੀਲ ਕਰਦਾ ਕਿ ਇਹ ਭਰਾਵਾਂ ਦੇ ਨਾਲ ਖੜ੍ਹਨ ਦਾ ਸਮਾਂ ਆ। ਇਹਨਾਂ ਨੇ ਜਿਹੜਾ ਹੁਣ ਸਭ ਤੋਂ ਵੱਡੀ ਡਿਮਾਂਡ ਸਾਡੀ ਚਾਰੇ ਦੀ, ਕਿਉਂਕਿ ਪਸ਼ੂਆਂ ਵਾਸਤੇ ਚਾਰਾ ਖਤਮ ਹੋ ਚੁੱਕਾ, ਤੇ ਉਸ ਤੋਂ ਬਾਅਦ ਜਦੋਂ ਪਾਣੀ ਲੱਥੂਗਾ, ਉਸ ਤੋਂ ਬਾਅਦ ਡੀਜ਼ਲ ਦੀ ਤੇ ਲੋਕਾਂ ਦੀਆਂ ਪੈਲੀਆਂ ਜ਼ਮੀਨਾਂ ਬਣਾ ਕੇ ਦੇਣੀਆਂ ਪੈਣਗੀਆਂ, ਕਿਉਂਕਿ ਗਰੀਬ ਪਰਿਵਾਰ ਕਿਸੇ ਦੇ 2 ਕਿੱਲੇ, ਕਿਸੇ ਦੇ 4 ਕਿੱਲੇ ਆ, ਉਹ ਵਿਚਾਰੇ ਜ਼ਮੀਨਾਂ ਹੀ ਨਹੀਂ ਆਪਣੀਆਂ ਬਣਾ ਸਕਦੇ। ਤੇ ਸਰਕਾਰਾਂ ਤੇ ਕੋਈ ਆਸ ਨਹੀਂ ਆ, ਸਰਕਾਰਾਂ ਜੋ ਮਰਜ਼ੀ ਕਹੀ ਜਾਂਦੀਆਂ, ਇਹ ਜਦੋਂ ਪਾਣੀ ਸੁੱਕ ਜਾਏਗਾ ਉਦੋਂ ਮੁੱਖ ਮੰਤਰੀ ਸਾਹਿਬ ਮੁੱਕਰ ਜਾਣਗੇ ਇਸ ਬਿਆਨ ਤੋਂ ਵੀ ਰੇਤ ਵੇਚ ਲਓ, ਫਿਰ ਤੇ ਕੋਈ 2 ਟੱਪ ਭਰ ਕੇ ਬਾਲਟੇ 'ਚ ਖੜੂਗਾ, ਉਹਦੇ ਤੇ ਵੀ ਪਰਚਾ ਦੇ ਦਿਆ ਕਰਨਗੇ।
ਸੋ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਤੇ ਹੈ ਹੀ ਆ। ਸੋ ਬਿਲਕੁਲ ਜਿਹੜੀ ਜਥੇਬੰਦੀ ਮੌਜੂਦ ਹੈ, ਗੱਲਬਾਤ ਕੀਤੀ ਹੈ, ਕਿਉਂਕਿ ਕਿਤੇ ਨਾ ਕਿਤੇ ਵਾਕਈ ਇਹ ਜੋ ਮਾਹੌਲ ਬਣੇ ਆ ਪਿੰਡਾਂ ਦੇ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ, ਪਿੰਡਾਂ ਦੇ ਪਿੰਡ ਡੁੱਬ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇਹ ਪਾਣੀ ਦਾ ਬਹਾਵ ਤੇਜ਼ ਹੁੰਦਾ ਨਜ਼ਰ ਆਇਆ। ਸੋ ਕੀ ਕੁਝ ਅਪੀਲ ਪੰਜਾਬੀਆਂ ਨੂੰ ਕਰਨਾ ਚਾਹੁੰਦੇ ਹੋ ਜਾਂਦੇ ਜਾਂਦੇ? ਸਾਰਿਆਂ ਨੂੰ ਇੱਕ ਹੋ ਕੇ ਇੱਥੇ ਮਦਦ ਕਰਨ ਦੀ ਲੋੜ ਹੈ, ਸਿਆਸਤ ਵੀ ਚੱਲਦੀ ਰਹਿਣੀ ਹੈ, ਸਰਕਾਰਾਂ ਪਹਿਲਾਂ ਵੀ ਕਹੀ ਆਈਆਂ, ਕਹੀ ਗਈਆਂ, ਆਮ ਲੋਕਾਂ ਨੂੰ ਕੀ ਅਪੀਲ ਹੈ?
ਅੱਜ ਅਸੀਂ ਸੇਵਾ ਕਰ ਰਹੇ ਹਾਂ, ਅੱਜ ਕੋਈ ਰਾਜਨੀਤੀ ਨਹੀਂ, ਨਾ ਹੀ ਸਾਡੀ ਜਥੇਬੰਦੀ ਦਾ ਕੋਈ ਇਹੋ ਜਿਹਾ ਮਕਸਦ ਆ। ਸਾਡੀ ਜਥੇਬੰਦੀ ਦੀ ਇੱਕ ਸਾਨੂੰ ਹਦਾਇਤ ਆ ਕਿ ਤੁਸੀਂ ਕਿਸੇ ਨੂੰ ਪਾਰਟੀ ਨਹੀਂ ਪੁੱਛਣੀ, ਕੌਣ ਕਾਂਗਰਸੀ ਆ, ਕੌਣ ਅਕਾਲੀ ਆ, ਕੌਣ ਆਪ ਵਾਲਾ ਆ ਤੇ ਕੌਣ ਅਕਾਲੀ ਦਲ ਵਾਰਸ ਪੰਜਾਬ ਦੇ ਦਾ, ਸਾਰਿਆਂ ਨੂੰ ਇੱਕ ਨਿਗਾਹ ਦੇ ਨਾਲ ਵੇਖਣਾ। ਅੱਜ ਅਸੀਂ ਰਾਜਨੀਤੀ ਨਹੀਂ ਕਰ ਰਹੇ, ਅੱਜ ਸਿਰਫ ਸੇਵਾ ਦੀ ਭਾਵਨਾ ਨਾਲ ਕੰਮ ਕਰ ਰਹੇ ਹਾਂ। ਤੇ ਅਸੀਂ ਇਸ ਇਲਾਕੇ ਦੀ ਸੰਗਤ ਨੂੰ ਵੀ ਭਰੋਸਾ ਦਿਵਾਉਂਦੇ ਹਾਂ ਕਿ ਤੁਹਾਡੇ ਨਾਲ ਤੁਹਾਡਾ ਪੁੱਤ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਖੜ੍ਹਾ ਆ, ਹਮੇਸ਼ਾ ਖੜ੍ਹਾ ਰਹੂਗਾ। ਇਸੇ ਤਰ੍ਹਾਂ ਹੀ ਸੇਵਾਵਾਂ ਜਿਹੜੀਆਂ ਜਾਰੀ ਰਹਿਣਗੀਆਂ, ਜਦੋਂ ਤੱਕ ਇਹ ਆਬਾਦ ਨਹੀਂ ਹੁੰਦੇ ਉਦੋਂ ਤੱਕ ਸਾਡੀਆਂ ਸੇਵਾਵਾਂ ਜਿਹੜੀਆਂ ਜਾਰੀ ਰਹਿਣਗੀਆਂ। ਤੇ ਪੰਜਾਬ ਦੀ ਸੰਗਤ ਨੂੰ ਸਾਡੀ ਅਪੀਲ ਆ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਹਰੀਕੇ ਮੇਨ ਰੋਡ ਤੇ ਡੇਰਾ ਬਾਬਾ ਬਿਧੀ ਚੰਦ ਵਿਖੇ ਮੇਨ ਕੈਂਪ ਲੱਗਾ ਆ, ਉੱਥੇ ਆਪਣੀਆਂ ਰਸਤਾਂ ਪਹੁੰਚਾਓ ਤਾਂ ਕਿ ਇਸ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਈਆਂ ਜਾ ਸਕਣ, ਇਹਨਾਂ ਭਰਾਵਾਂ ਦੀ ਬਾਂਹ ਫੜੀ ਜਾ ਸਕੇ।
ਅੱਛਾ, ਇੱਕ ਨਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ, ਚਲੋ ਚਰਚਾ ਕਰ ਹੀ ਲਈਏ, ਕਹਿੰਦੇ ਐਮਪੀ ਫੰਡ ਨੂੰ ਲੈ ਕੇ ਚਰਚਾ ਛਿੜ ਗਈ ਸੀਗੀ ਕਿਸੇ ਨਾਲ, ਤੇ ਉਹ ਕਹਿੰਦੇ ਐਮਪੀ ਫੰਡ ਵੀ ਨਹੀਂ ਆ ਰਿਹਾ, ਤੇ ਜੇ ਕਿਸੇ ਨੇ ਗੱਲ ਕੀਤੀ ਤੇ ਉਹ ਕਹਿੰਦੇ ਕਿ ਐਮਪੀ ਫੰਡ ਇੱਥੇ ਨਹੀਂ ਲਾ ਸਕਦੇ ਆਪਾਂ, ਜਿਹੜਾ 5 ਕਰੋੜ ਹੁੰਦਾ ਸਾਲ ਦਾ।
ਕਿਉਂ ਨਹੀਂ ਲਾ ਸਕਦੇ ਜੀ? ਐਮਪੀ ਸਾਹਿਬ ਦੀ ਮਰਜ਼ੀ ਆ ਕਿ ਉਹ ਫੰਡ ਕਿੱਥੇ ਵਰਤਣਾ, ਠੀਕ ਆ। ਸਰਕਾਰਾਂ ਸਿਰਫ ਇਸੇ ਕਰਕੇ ਸਰਕਾਰਾਂ ਫੰਡ ਰਿਲੀਜ਼ ਨਹੀਂ ਕਰ ਰਹੀਆਂ ਕਿ ਇਹ ਆਪਣੇ ਜਿਹੜੇ ਏਰੀਏ ਦੇ ਲੋਕ ਆ, ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਦਿੱਤਾ, ਉਹਨਾਂ ਦੇ ਕੰਮ ਨਾ ਕਰ ਸਕਣ।
ਤੇ ਉਹਨਾਂ ਨਹੀਂ ਵੀ ਫੰਡ ਦਿੱਤਾ, ਗੁਰੂ ਸਾਹਿਬ ਦੇਣ ਵਾਲਾ ਅੱਜ ਸਾਰਿਆਂ ਪਾਰਟੀਆਂ ਤੋਂ ਅੱਗੇ ਹੋ ਕੇ ਅਕਾਲੀ ਦਲ ਵਾਰਸ ਪੰਜਾਬ ਦੇ ਸੇਵਾ ਕਰ ਰਿਹਾ। ਇਹ ਗੁਰੂ ਸਾਹਿਬ ਕਰਵਾ ਰਹੇ ਆਪ ਜੀ।
ਕੀ ਕੁਝ ਕਹਿਣਾ ਚਾਹੁੰਦੇ ਹੋ?
ਕੱਲ ਨਾ ਸਰਬਜੀਤ ਸਿੰਘ ਜੀ ਐਮਪੀ ਸਾਹਿਬ ਸਾਡੇ ਆਏ ਸੀ, ਉਹ ਵੀ ਚਾਹੁੰਦੇ ਸੀ ਵੀ ਮੈਂ ਮਦਦ ਕਰਾਂ ਇੱਥੇ ਆਪਣੇ ਫੰਡ ਦੇ ਵਿੱਚੋਂ, ਪਰ ਸਰਕਾਰ ਨੇ ਉਹਨਾਂ ਨੂੰ ਮਨਾ ਕਰਤਾ, ਨਹੀਂ ਦੇਣ ਦਿੱਤਾ। ਡੀਸੀ ਸਾਹਿਬ ਨੇ ਕਿਹਾ ਵੀ ਨਹੀਂ, ਤੁਸੀਂ ਬਾਹਰ ਫੰਡ ਵਰਤ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਸੀ ਵੀ ਮੈਂ ਆਪਦੇ ਹਲਕੇ ਤੋਂ ਬਾਹਰ ਇੱਥੇ ਜਾ ਕੇ ਵੀ ਭਰਾਵਾਂ ਦੀ ਮਦਦ ਕਰਾਂ। ਇਹ ਬੜੀ ਘਟੀਆ ਹਰਕਤ ਆ ਸਰਕਾਰ ਦੀ। ਸਰਕਾਰ ਕੁਝ ਹੀ ਹਰਕਤਾਂ ਕਰ ਰਹੀ ਹੈ, ਜੇ ਆਪ ਨਹੀਂ ਕੁਝ ਕਰ ਰਹੀ ਤਾਂ ਕਰਨ ਵੀ ਕਿਸੇ ਨੂੰ ਨਹੀਂ ਦਿੰਦੀ, ਸੇਵਾ ਵੀ ਕਰਨ ਦਿੰਦੀ। ਅੱਜ ਤੁਸੀਂ ਵੇਖਿਆ ਹੋਣਾ ਵੀ ਬਾਹਰੋਂ ਟਰਾਲੀਆਂ ਆ ਰਹੀਆਂ ਇੱਥੇ, ਜ਼ਬਰਦਸਤੀ ਫੜ ਕੇ ਆਪਣੇ ਆਮ ਆਦਮੀ ਪਾਰਟੀ ਦੇ ਪੋਸਟਰ ਲਾ ਰਹੇ ਸੀ। ਇਹ ਮੀਡੀਆ ਤੇ ਚੱਲ ਰਹੀ ਆ, ਸੋਸ਼ਲ ਮੀਡੀਆ ਤੇ ਤੁਸੀਂ ਵੇਖਿਆ ਹੋਣਾ ਕਿਤੇ।
ਸੋ ਬਿਲਕੁਲ ਕਿਤੇ ਨਾ ਕਿਤੇ ਕਿਸਾਨ ਵੀਰ ਵੀ ਮੌਜੂਦ ਆ। ਸੋ ਬਿਲਕੁਲ ਵਾਕਈ ਚਿੰਤਾ ਦਾ ਵਿਸ਼ਾ ਹੈਗਾ, ਸਾਰੇ ਇੱਥੇ ਇਕੱਠੇ ਹੋਏ ਨੇ, ਚਰਚਾ ਕਰ ਰਹੇ ਨੇ। ਸੋ ਬਿਲਕੁਲ ਅਪੀਲ ਕੀਤੀ ਆਮ ਲੋਕਾਂ ਨੂੰ ਕਿ ਅੱਜ ਇਕੱਠੇ ਹੋ ਕੇ ਅਸੀਂ ਇੱਥੇ ਜਿਹੜੀ ਮਦਦ ਕਰੀਏ ਆਮ ਵੀਰਾਂ ਦੀ, ਕਿਸਾਨਾਂ ਦੀ। ਸੋ ਬਿਲਕੁਲ ਗੱਲਬਾਤ ਕਰਾਂਗੇ ਤੁਹਾਡੇ ਨਾਲ ਵੀ, ਕੀ ਵਿਚਾਰ ਨੇ ਅੱਜ ਜਿਹੜੇ ਹਾਲਾਤ ਬਣਦੇ ਨਜ਼ਰ ਆਏ ਆ, ਲਗਾਤਾਰ ਪਾਣੀ ਦਾ ਪੱਧਰ ਵਧਿਆ, ਕਹਿੰਦੇ ਹੋਰ ਵੱਧ ਸਕਦਾ ਹੈ ਤੇ ਕਿਸਾਨ ਰੋ ਰਹੇ ਨੇ, ਅੱਜ ਗਰੀਬ ਘਰਾਂ ਦੇ ਵਿੱਚ ਹੰਝੂ ਵਹਿ ਰਹੇ ਆ, ਛੱਤਾਂ ਡਿੱਗ ਰਹੀਆਂ ਨੇ ਲਗਾਤਾਰ।
ਹਾਲਾਤ ਬਹੁਤ ਨਾਜ਼ੁਕ ਹੈ ਜੀ, ਸਰਕਾਰਾਂ ਕੋਈ ਬਾਂਹ ਨਹੀਂ ਫੜ ਰਹੀਆਂ। ਹੁਣ ਅਸੀਂ ਵੇਖ ਰਹੇ ਹਾਂ ਜੀ, ਇੱਥੋਂ ਜਿਹੜਾ ਬੰਨ੍ਹ ਆ ਉਹ ਰਿਸ ਰਿਹਾ ਹੈ ਤੇ ਇੱਥੇ ਕੋਈ ਵੀ ਪ੍ਰਬੰਧ ਨਹੀਂ ਹੈਗਾ ਸਰਕਾਰ ਦਾ, ਕੋਈ ਜੇਸੀਬੀ ਵਗੈਰਾ ਕੋਈ ਮਸ਼ੀਨ ਨਹੀਂ। ਲੋਕ ਆਪਣੇ ਲੈਵਲ ਤੇ ਕੁਝ ਨਾ ਕੁਝ ਕਰ ਰਹੇ ਆ। ਲੱਗਦਾ ਹੈ ਕਿ ਰਾਤ ਨੂੰ ਸ਼ਾਇਦ ਇੱਥੋਂ ਵੀ ਨੁਕਸਾਨ ਹੋ ਜੇ। ਤੇ ਅੱਗੇ ਵੇਖੋ ਤੁਸੀਂ ਕਿੰਨੇ ਪਿੰਡ ਆ, ਕਿੰਨੇ ਘਰ ਆ, ਇਹ ਸਾਰੇ ਵਿਚਾਰੇ ਡੁੱਬ ਜਾਣਗੇ।
ਜੇ ਇਸ ਬੰਨ ਨੂੰ ਢਾਹ ਲੱਗ ਗਈ ਜਾਂ ਇਧਰੋਂ ਪਾੜ ਪੈ ਗਿਆ ਤੇ ਪਾਣੀ ਅੱਗੇ ਚੱਲ ਕੇ ਹੋਰ ਰਹਿੰਦਾ ਖੁੰਦਾ ਜਿਹੜਾ ਕੋਈ ਬਚਿਆ ਵੀ ਅੱਧਾ ਕੁ ਪਰਸੈਂਟ, 1% ਉਹ ਵੀ ਤਬਾਹ,
ਪਾਣੀ ਉਹਨਾਂ ਦਾ ਵੀ ਨੁਕਸਾਨ ਹੋਵੇਗਾ। ਅਸੀਂ ਜਿਸ ਤਰ੍ਹਾਂ ਹਿਮਾਚਲ 'ਚ ਵੇਖਦੇ ਹਾਂ, ਜਿੱਥੇ ਕੋਈ ਛੋਟਾ ਮੋਟਾ ਉੱਥੇ ਜੇਸੀਬੀ ਮਸ਼ੀਨਾਂ ਕਰੇਨਾਂ ਖਲੋਤੀਆਂ ਹੁੰਦੀਆਂ, ਸੇਮ ਉੱਥੇ ਇੱਥੇ ਵੀ ਚਾਹੀਦਾ। ਵੇਖੋ ਇੰਨਾ ਵੱਡਾ ਬੰਨ੍ਹ ਹੈ, ਇੱਥੋਂ 10 ਕਿਲੋਮੀਟਰ ਤੱਕ ਇੱਥੇ ਕੋਈ ਮਸ਼ੀਨ ਕੋਈ ਸਹੂਲਤ ਨਹੀਂ ਮਿਲ ਰਹੀ, ਨਾ ਕੋਈ ਨੁਮਾਇੰਦਾ ਆ ਕੇ ਵੇਂਹਦਾ ਹੈ ਕਿ ਵੀ ਅਸੀਂ ਵੇਖੀ ਜਾ ਕੇ ਲੋਕਾਂ ਨੂੰ ਕੀ ਦੁੱਖ ਤਕਲੀਫ, ਕੋਈ ਨਹੀਂ ਆ ਰਿਹਾ ਜੀ। ਬਸ ਲੋਕਾਂ ਨੂੰ ਆਪਣੇ ਤੇ ਛੱਡਿਆ ਵੀ ਲੋਕੀ ਮਰਨ ਤੇ ਬਸ ਆਪਣਾ ਕੋਈ ਨਹੀਂ ਆਇਆ ਇਹਨਾਂ ਦਾ।
ਹਰੇਕ ਸਰਕਾਰ ਦੀ ਇਹੀ ਕਹਾਣੀ ਹੋ ਗਈ ਹੈ ਹੁਣ ਤੇ।
ਇਹੀ ਕਹਾਣੀ ਹੋ ਗਈ ਆ ਜੀ, ਬਸ
ਲੋਕ
ਸਰਕਾਰ ਨੂੰ
ਗੁੰਮਰਾਹ ਕਰਦੇ।
ਜਿਹੜੇ ਵੀ ਜਿਹੜੀਆਂ ਸਰਕਾਰਾਂ ਦੀਆਂ ਲੋਕਾਂ ਦੀ ਨਾਰਾਜ਼ਗੀ ਹੀ ਰਹਿੰਦੀ ਹੈ।
ਲੋਕਾਂ ਨੂੰ ਬੜੀਆਂ ਆਸਾਂ ਸੀ, ਭਗਵੰਤ ਮਾਨ ਸਰਕਾਰ ਬਣਾਈ ਸੀ, 3 ਕਰੋੜ ਲੋਕਾਂ ਨੇ ਇਹਨਾਂ ਨੂੰ ਨੁਮਾਇੰਦਾ ਬਣਾਇਆ, ਆਪਦਾ ਮੁਖੀ ਬਣਾਇਆ ਸੀ, ਪਰ ਮਾਨ ਸਾਹਿਬ ਤੇ ਬਿਲਕੁਲ ਘਰ ਹੀ ਬੈਠ ਗਏ ਜੀ, ਕੋਈ ਬਾਤ ਹੀ ਨਹੀਂ ਪੁੱਛ ਰਹੇ ਲੋਕਾਂ ਦੀ। ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ।
ਪੁਰਾਣੀਆਂ ਪੁਰਾਣੀਆਂ ਵੀ ਸਿਆਸਤ ਕਰਦੀਆਂ, ਉਹ ਵੀ ਕਹਿੰਦੀਆਂ ਅਸੀਂ ਬੜਾ ਆਪਣੇ ਵੇਲੇ ਤਗੜਾ ਯੋਗਦਾਨ ਕੀਤਾ, ਬੜਾ ਕੁਝ ਕੀਤਾ। ਉਹ ਵੀ ਆਪਣੀ ਬਿਆਨਬਾਜ਼ੀ ਕਰਦੇ ਆ, ਮੌਜੂਦਾ ਵੀ ਕਰ ਰਹੇ ਆ। ਚਲੋ ਇਹ ਚੱਲਦਾ ਰਹਿੰਦਾ, ਲੇਕਿਨ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਸਭ ਨੂੰ ਇਕਜੁੱਟ ਹੋ ਕੇ ਸਿਆਸਤ ਉੱਪਰ ਉੱਠ ਕੇ, ਕਿਉਂਕਿ ਜਾਨਾਂ ਜਾਂਦੀਆਂ, ਪਾਣੀ ਨੇ ਇਹ ਨਹੀਂ ਵੇਖਣਾ ਕਿਹਨੂੰ ਵਿਹਾਉਣ ਲੱਗਿਆ, ਕਿਹਦੀ ਪੈਲੀ ਚੱਲੇ ਆ, ਕਾਂਗਰਸੀ ਆ, ਅਕਾਲੀ ਹੈ, ਆਮ ਆਦਮੀ ਇਕਜੁੱਟ ਹੋ ਕੇ ਇੱਥੇ ਲੋੜ ਸੀਗੀ
ਅਸੀਂ ਤਾਂ ਜੀ ਅਪੀਲ ਕਰ ਰਹੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਰਪਾ ਕਰਕੇ ਤੁਸੀਂ ਜਾਗੋ, ਆਪ ਆਪ ਆਓ। ਜੇ ਤੁਸੀਂ ਕੋਈ ਸੇਵਾ ਨਿਭਾ ਸਕਦੇ, ਸਾਨੂੰ ਸੇਵਾ ਭੇਜੋ, ਅਸੀਂ ਵਰਤਾ ਦਿਆਂਗੇ, ਵੰਡ ਦਿਆਂਗੇ, ਸਾਡੀ ਮਦਦ ਕਰ ਦਿਓ। ਇਹ ਵੀ ਬੇਨਤੀ ਕਰ ਰਹੇ ਅਸੀਂ ਤਾਂ, ਪਰ ਨਹੀਂ ਸੁਣ ਰਹੀ ਸਰਕਾਰ ਜੀ।
ਜੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ, ਘਰੋਂ ਬੰਦ ਸੀਗਾ। ਸੋ ਹੁਣ ਜਿਹੜਾ ਇੱਥੇ ਲਗਾਤਾਰ ਹਾਲਾਤ ਦਿਖਾ ਰਹੇ ਆ, ਪਾਣੀ ਦਾ ਪੱਧਰ ਵਧਿਆ, ਚਿੰਤਾ ਵੀ ਵਧੀ ਆ ਕਿਸਾਨਾਂ ਦੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹਾਲਾਤ ਬਣਦੇ ਨਜ਼ਰ ਆਉਣਗੇ, ਲਗਾਤਾਰ ਤੁਹਾਡੇ ਤੱਕ ਤਸਵੀਰਾਂ ਪਹੁੰਚਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ On Air, ਮੈਂ ਦਾਨਿਸ਼ ਗੁਪਤਾ, ਤਰਨਤਾਰਨ।